ਸੋ ਐਕਚੁਅਲੀ ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤਾ ਸੀਗਾ ਫੋਨ 2023 ਦੇ ਵਿੱਚ ਤੇ 2023 ਲਾਸਟ ਵਿੱਚ ਮੇ ਬ੍ਰਦਰ ਹੈਜ਼ ਪਾਸਡ ਅਵੇ ਤੇ ਉਸ ਤੋਂ ਬਾਅਦ ਇਹ ਜੈ ਹੁਣ ਜਨਵਰੀ ਦੇ ਵਿੱਚ ਮੇਰਾ ਫੋਨ ਮੇਰੇ ਕੋਲੋਂ ਕਿਸੇ ਨੇ ਖੋ ਲਿਆ ਸੀਗਾ ਨੀਅਰ ਬਾਏ ਰਵਿੰਦਰ ਹਸਪੀਟਲ ਤੇ ਮੈਂ ਐਕਚੁਅਲੀ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀਗੀ ਤੇ ਮੈਂ ਮੈਂ ਬਹੁਤ ਹੈਰਾਨ ਕੀ ਮਤਲਬ ਮੇ ਬੀ ਇੱਕ ਐਡਵੋਕੇਟ ਕੋਲ ਹਾਂ ਆਈ ਹੈਵ ਟੋਲਡ ਕਿ ਮੈਂ ਐਡਵੋਕੇਟ ਹਾਂ ਬਟਾਲਾ ਬਾਜ਼ ਐਸੋਸੀਏਸ਼ਨ ਦੀ ਮੈਂਬਰ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਮੇਰੇ ਕੋਲੋਂ ਵੀ ਫੋਨ ਖੋਇਆ ਗਿਆ ਤੇ ਮੈਂ ਤਾਂ ਬਿਲਕੁਲ ਹੀ ਉਮੀਦ ਛੱਡ ਦਿੱਤੀ ਸੀ ਕਿ ਮੈਨੂੰ ਨਹੀਂ ਸੀ ਲੱਗਾ ਕਿ ਮੈਨੂੰ ਫੋਨ ਵਾਪਸ ਮਿਲੇਗਾ ਪਰ ਜਦੋਂ ਮੈਂ ਸੀ ਕੰਪਲੇਂਟ ਕੀਤੀ ਸਾਈਬਰ ਬ੍ਰਾਂਚ ਤੇ ਮੈਂ ਮਤਲਬ ਮੈਂ ਫਿਰ ਵੀ ਹੋਪ ਛੱਡੀ ਹੋਈ ਸੀ ਬਟ ਰੀਸੈਂਟਲੀ ਥੋੜੇ ਮਤਲਬ ਅ ਕਪਲ ਆਫ ਡੇਸ ਬੈਕ ਮੈਨੂੰ ਫੋਨ ਆਇਆ ਕਿ ਤੁਹਾਡਾ ਫੋਨ ਵਾਪਸ ਮਿਲ ਗਿਆ ਤੇ ਮੈਂ ਮੈਂ ਉਸ ਤੋਂ ਬਾਅਦ ਜਿਵੇਂ ਮੈਂ ਪਹਿਲਾਂ ਵੀ ਸਟੋਰੀ ਦੱਸੀ ਹੈ ਕਿ ਮੈਂ ਇਹਨਾਂ ਨੂੰ ਕਿਹਾ ਕਿ ਸ਼ਾਇਦ ਇਹ ਸਕੈਮ ਹੈ ਮੈਨੂੰ ਨਹੀਂ ਲੱਗਦਾ ਕਿ ਇਹ ਹੈ ਨਾ ਫੋਨ ਵਾਕਈ ਮਿਲਿਆ ਮੈਂ ਬਹੁਤ ਜਾਣਿਆ ਤੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਨਹੀਂ ਜੀ ਇੱਕ ਇਹਨਾਂ ਨੇ ਮੈਂਸ਼ਨ ਕੀਤਾ ਸੀਰੀਅਲ ਨੰਬਰ ਸਪੈਸ਼ਲੀ ਮੈਂ ਥੈਂਕ ਕਰਦੀ ਹਾਂ ਜਤਿੰਦਰ ਸਰ ਦਾ ਜਿਨ੍ਹਾਂ ਨੇ ਸਾਈਬਰ ਸੈੱਲ ਦੇ ਸਰ ਮੈਂ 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 ਆਲਰੇਡੀ ਮੈਂਸ਼ਨ ਕਰ ਦਿੱਤਾ ਤੁਹਾਨੂੰ ਕਿ ਫੋਨ ਤਾਂ ਚਲੋ ਮੈਂ ਕਿਹਾ ਤਾਂ ਅਸੀਂ ਗੁੰਮ ਗਿਆ ਤੇ ਚਲੋ ਠੀਕ ਹੈ ਫੋਨ ਤਾਂ ਜਿਵੇਂ ਸਰ ਐਸਐਸਪੀ ਸਾਹਿਬ ਨੇ ਵੀ ਦੱਸਿਆ ਕਿ ਫੋਨ ਇੱਕ ਡਿਵਾਈਸ ਨਹੀਂ ਹੁੰਦੀ ਇਹ ਸਪੈਸ਼ਲੀ ਮੈਂ ਜ਼ਿਆਦਾ ਭਾਵੁਕ ਵੀ ਹੋਈ ਆ ਜ਼ਿਆਦਾ ਥੈਂਕ ਇਸਲੀ ਕਰ ਰਹੀ ਆ ਕਿਉਂਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀਗੀ ਤੇ ਮੈਂ ਇਸ ਦੇ ਨਾਲ ਨਾਲ ਮੈਂ ਸਾਰੀ ਟੀਮ ਦੇ ਨਾਲ ਮੈਂ ਆਪਣੇ ਹਸਬੰਦ ਦਾ ਵੀ ਥੈਂਕਸ ਕੀਤਾ ਕਿ ਉਹਨਾਂ ਨੇ ਹੀ ਮੈਨੂੰ ਉਮੀਦ ਦਿੱਤੀ ਸੀ ਕਿ ਨਹੀਂ ਕਿ ਸਾਨੂੰ ਫੋਨ ਵਾਪਸ ਮਿਲੇਗਾ ਸਰ ਆਟੋਮੈਟਿਕਲੀ ਤੁਸੀਂ ਸੋਚ ਹੀ ਸਕਦੇ ਹੋ ਕਿ ਮੇਰੇ ਹੈ ਨਾ ਬ੍ਰਦਰ ਆਖਰੀ ਨਿਸ਼ਾਨੀ ਹੋਵੇ ਠੀਕ ਹੈ ਜਿਵੇਂ ਸਰ ਨੇ ਵੀ ਐਸਐਸਪੀ ਸਾਹਿਬ ਨੇ ਦੱਸਿਆ ਕਿ ਫੋਨ ਦੇ ਵਿੱਚ ਮੈਮਰੀਜ਼ ਨੇ ਸਪੈਸ਼ਲੀ ਕਨਵਰਸੇਸ਼ਨ ਕੁਝ ਵਾਇਸ ਮੈਸੇਜ ਹੁੰਦੇ ਨੇ ਕੁਝ ਮੈਸੇजेस ਹੀ ਹੁੰਦੇ ਨੇ ਇਦਾਂ ਦੇ ਤੇ ਇਸ ਲਈ ਸਰ ਮੈਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਥੈਂਕ ਯੂ ਕਰਦੀ ਹਾਂ ਕਿ ਤੁਸੀਂ ਮੈਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਫੋਨ ਵਾਪਸ ਕੀਤਾ ਤੇ ਅੱਗੇ ਵੀ ਤੁਸੀਂ ਸਾਰਿਆਂ ਨੂੰ ਫੋਨ ਵਾਪਸ ਦਿਲਾਓਗੇ ਥੈਂਕ ਯੂ ਥੈਂਕ ਯੂ ਸੋ Much ਅੱਜ ਆਪਣੀ ਮੋਸ਼ਲ ਸਟੋਰੀ ਸੁਣਾ ਕੀ ਸਮਝਦੇ ਹੋ ਫੋਨ ਲੈਣਾ ਜਿਆਦਾ ਭਾਵਿੱਤਾ ਵਾ ਮਰੇ ਤੇ ਨਾ ਜਿਆਦਾ ਖੁਸ਼ੀ ਇਹ ਵੀ ਜਦ ਲੋਕਾਂ ਦੀ ਫੀਲਿੰਗ ਜਿੰਨਾ ਵਾਪਸ ਆ ਰਹੀ ਹੈ ਉਹ ਜਿਆਦਾ ਮਹਤਵਪੂਰਨ ਹੈ ਇਹ ਜਿਹੜਾ ਬਟਾਲਾ ਪੁਲਿਸ ਦਾ ਉਪਰਾਲਾ ਹੈ ਅੱਜ ਚੌਥੀ ਵਾਰ ਅਸੀਂ ਇਹ ਫੰਕਸ਼ਨ ਕਰ ਰਹੇ ਹਾਂ ਤਾਂ ਇਹਦੇ ਵਿੱਚ ਹੁਣ ਤੱਕ ਕਰੀਬਨ 700 ਜਿਹੜੇ ਮੋਬਾਈਲ ਫੋਨ ਹੈ ਅਸੀਂ ਡਿਸਟ੍ਰਿਬਿਊਟ ਕਰ ਚੁੱਕੇ ਨੇ ਤਾਂ ਪਹਿਲਾਂ ਅਸੀਂ ਤਿੰਨ ਵਾਰੀ ਪੁਲਿਸ ਲਾਈਨ ਦੇ ਵਿੱਚ ਫੰਕਸ਼ਨ ਕੀਤਾ ਸੀਗਾ ਬਟ ਅੱਜ ਟੈਂਪਰੇਚਰ ਕਰਕੇ ਲੋਕਾਂ ਦੀ ਸਹੂਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਪੈਸ਼ਲੀ ਆਡੀਟੋਰੀਅਮ ਦੇ ਵਿੱਚ ਇਹ ਅਰੇਂਜ ਕਰਵਾਇਆ ਤਾਂ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਇਹਦੇ ਵਿੱਚ ਸਾਡੀ ਜਿਹੜੀ ਟੀਮ ਹੈ ਜਿਹੜਾ ਡੀਐਸਪੀ ਸਾਈਬਰ ਹੈ ਐਸਐਚਓ ਸਾਈਬਰ ਔਰ ਜਿਹੜੇ ਗਰਾਉਂਡ ਤੇ ਸਾਡੇ ਮੁਲਾਜ਼ਮ ਹੈਗੇ ਨੇ ਹੈਡ ਕਨਸਟੇਬਲ ਜਤਿੰਦਰ ਤਾਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ ਬੜੀ ਮਿਹਨਤ ਕਰਕੇ ਇਹਨਾਂ ਨੇ ਟਰੇਸ ਕਰ ਲਏ ਤਾਂ ਇਹ ਤੇ ਜਾਂ ਮਾਰਕੀਟ ਵੈਲਿਊ ਹੈ ਕਰੀਬਨ ਡੇਡ ਕਰੋੜ ਰੁਪਏ ਦੀ ਹੈਗੀ ਤੇ ਜਿਹੜਾ ਸਿਲਸਿਲਾ ਹੈ ਇਹ ਅੱਗੇ ਵੀ ਚੱਲੂਗਾ ਤਾ ਅਸੀਂ ਪਿੱਛੇ ਵੀ ਜਦੋਂ ਅਸੀਂ ਇਹ ਫੰਕਸ਼ਨਸ ਕਰਦੇ ਰਹੇ ਜਾਂ ਇਵਨ ਅੱਜ ਵੀ ਜਦੋਂ ਅਸੀਂ ਇਹ ਕਰ ਰਹੇ ਸੀਗੇ ਬੜੀ ਇਮੋਸ਼ਨਲ ਸਟੋਰੀਜ਼ ਲੋਕਾਂ ਦੀ ਸਾਹਮਣੇ ਆ ਰਹੀ ਹੈ ਤਾਂ ਮੈਂ ਜਿਸ ਤਰ੍ਹਾਂ ਦੱਸ ਰਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਅੱਜ ਵੀ ਇੱਥੇ ਇੱਕ ਮੈਮ ਨੇ ਆਪਣੀ ਸਟੋਰੀ ਦੱਸੀ ਵੈਨ ਸ਼ੀ ਸੈਡ ਕਿ ਇਹ ਜਿਹੜਾ ਮੋਬਾਈਲ ਫੋਨ ਉਹਨੂੰ ਬਟਾਲਾ ਪੁਲਿਸ ਨੇ ਅੱਜ ਲੱਭ ਕੇ ਦਿੱਤਾ ਇੱਕ ਉਹਨਾਂ ਦਾ ਡਿਸੀਜ਼ ਬ੍ਰਦਰ ਹੈ ਉਹਨਾਂ ਵੱਲੋਂ ਗਿਫਟ ਦਿੱਤਾ ਗਿਆ ਸੀਗਾ ਸੋ ਇਹਦਾ ਜਿਹੜਾ इमोशनल ਵੈਲਿਊ ਹੈ ਉਹ ਕਿਸੇ ਰਕਮ ਨਾਲ ਜਾਂ ਕਿਸੇ ਕੀਮਤ ਨਾਲ ਤਾਇ ਨਹੀਂ ਹੋ ਸਕਦਾ ਇਟ ਇਜ਼ ਬਿਯੋਂਡ ਐਨੀ ਕਾਸਟ ਉਹ ਆਪਾ ਨਹੀਂ ਕਰ ਸਕਤੇ ਹੈ ਤਾਂ ਮੈਨੂੰ ਪਰਸਨਲੀ ਬੜੀ ਖੁਸ਼ੀ ਹੋਈ ਤਾਂ ਲੋਕਾਂ ਦਾ ਇਸ ਤਰ੍ਹਾਂ ਦਾ ਜਿਹੜਾ ਫੀਡਬੈਕ ਆਇਆ ਹੈ ਤਾਂ ਨਾਲੇ ਇਹਨਾਂ ਦੀ ਜਿਹੜੀ ਕੀਮਤੀ ਜਿਹੜੀ ਚੀਜ਼ ਸੀਗੀ ਉਹਨਾਂ ਨੂੰ ਵਾਪਸ ਮਿਲ ਗਈ ਆਈ ਏਮ ਵੈਰੀ ਹੈਪੀ ਐਂਡ ਫੀਲਿੰਗ ਸੋ ਦੇਖਦੇ ਆ ਸਾਰੇ ਸਮਾਈਲ ਫੇਸ ਲੈ ਕੇ ਆ ਰਹੇ ਨੇ ਸਟੇਜ ਤੇ ਸ਼ਾਇਦ ਜਦੋਂ ਗਵਾਚਾ ਹੋਏਗਾ ਉਦੋਂ ਫੇਸ ਕੁਝ ਹੋਰ ਹੀ ਹੋਣਗਾ ਨਹੀਂ ਸ਼ਾਇਦ ਫਿਰ ਲੋਕਾਂ ਦਾ ਇਹ ਵੀ ਹੁੰਦਾ ਹੈ ਕਿ 익ਸਪੈਕਟਡ ਨਹੀਂ ਹੁੰਦਾ ਕਿ ਵਾਪਸ ਮਿਲ ਜਾਊਗਾ ਬਟ ਸਾਡੀ ਟੀਮ ਇਹਦੇ ਵਿੱਚ ਦਿਨ ਰਾਤ ਮਿਹਨਤ ਕਰਦੀ ਹੈ ਕਦੀ ਕਦੀ ਡਿਫਰੈਂਟ ਡਿਸਟ੍ਰਿਕਟਸ ਤੋਂ ਵੀ ਟ੍ਰੇਸ ਕਰਨਾ ਹੁੰਦਾ ਹੈ ਇਵਨ ਡਿਫਰੈਂਟ ਸਟੇਟਸ ਤੋਂ ਵੀ ਟ੍ਰੇਸ ਕਰਨਾ ਹੁੰਦਾ ਬਟ ਇਹਦੇ ਵਿੱਚ ਸਾਡਾ ਜਿਹੜਾ ਉਪਰਾਲਾ ਔਰ ਮਿਹਨਤ ਹੈ ਉਹ ਜਾਰੀ ਹੈ ਤਾਂ ਅਸੀਂ ਇਹ ਜਿਹੜਾ ਮੂਹਮ ਸਾਡੀ ਹੈ ਇਹ ਅੱਗੇ ਵੀ ਕੰਟੀਨਿਊ ਕਰਾਂਗੇ